ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਦਿਲਰੋਜ਼ ਦੇ ਫਾਦਰ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਮੇਰੀ ਬੇਟੀ ਦਾ ਵੀ 2.5 ਸਾਲ ਪਹਿਲਾਂ ਇਹ ਮੇਰੀ ਗੁਆਂਢਣ ਨੇ ਕੀਤਾ ਸੀ, ਉਹਨੂੰ ਵੀ ਜਿਉਂਦੀ ਨੂੰ ਮਾਰਤਾ ਸੀਗਾ ਜੀ। ਪਰ ਜਦੋਂ ਇਹ ਸੁਣਿਆ ਇੰਸੀਡੈਂਟ ਦਾ, ਸੇਮ ਦੁਬਾਰਾ ਮੇਰੀ ਬੇਟੀ ਮੈਨੂੰ ਫਿਰ ਯਾਦ ਆ ਗਈ ਲਈ ਵੀ ਹੋ ਕੀ ਰਿਹਾ ਜੀ ਇਹ। ਇਹ ਵੀ ਗੁਆਂਢੀ, ਬਹੁਤ ਦੁੱਖ ਲੱਗਿਆ ਜੀ ਤੇ ਵੀ ਕੀ ਹੋ ਕੀ ਰਿਹਾ ਜੀ ਸਾਡੇ punjab ਨੂੰ ਜੀ, ਵੀ ਗੁਆਂਢੀ ਗੁਆਂਢੀ ਨੂੰ ਕੀ ਕਰ ਰਿਹਾ ਜੀ। ਬਿਲਕੁਲ ਜੀ, ਆਪਾਂ ਤਾਂ ਕਹਿੰਦੇ ਇਹਨੂੰ ਉਸੇ ਟਾਈਮ ਹੀ ਉੱਥੇ ਮਾਰ ਦੇਣਾ ਚਾਹੀਦਾ ਸੀਗਾ ਜੀ, ਲਈ ਵੀ ਅੱਗੇ ਲਾਅ ਦਾ ਹੋਣਾ ਹੀ ਨਹੀਂ ਸੀਗਾ ਜੀ, ਖਤਮ ਹੀ ਹੋਣਾ ਸੀ ਸਾਰਾ ਕੁਝ ਜੀ। ਪਰ ਹੁਣ ਮੇਰੀ ਬੇਟੀ ਦੀ ਉਹ ਕਾਤਲ ਨੂੰ ਫਾਂਸੀ ਦੇ ਆਰਡਰ ਹੋਏ ਆ, ਬਟ ਹਜੇ ਤੱਕ ਉਹਨੂੰ ਕੋਈ ਫਾਂਸੀ ਨਹੀਂ ਹੋਈ ਜੀ।
ਕਿੰਨੀ ਦੇਰ ਹੋ ਗਈ ਫਾਂਸੀ ਦੇ ਆਰਡਰ ਹੋਇਆ?
ਉਹਨੂੰ 1.5 ਸਾਲ ਹੋ ਗਿਆ ਜੀ। ਕੱਲ੍ਹ ਨੂੰ ਮੇਰੀ ਬੇਟੀ ਨੂੰ 4 ਸਾਲ ਹੋ ਜਾਣੇ ਆ ਗਈ ਨੂੰ ਜੀ। 28 ਨਵੰਬਰ 2021 ਨੂੰ ਗਈ ਸੀਗੀ।
ਤੇ ਕਿਉਂ ਨਹੀਂ ਫਾਂਸੀ ਕਿਉਂ ਨਹੀਂ ਹੋ ਰਹੀ ਫਿਰ?
ਪਤਾ ਨਹੀਂ ਜੀ ਹੁਣ ਇਹਦੇ ਵਿੱਚ ਕੀ ਹੈ ਜੀ, ਕੀ ਨਹੀਂ ਹਿਸਾਬ ਕਿਤਾਬ ਜੀ। ਸਾਡਾ ਕੇਸ ਵੀ ਫਾਸਟ ਟਰੈਕ ਤੇ ਚੱਲਿਆ ਸੀਗਾ ਜੀ, ਤਾਂ ਫਾਂਸੀ ਦੇ ਆਰਡਰ ਹੋ ਗਏ। ਹੁਣ ਪਤਾ ਨਹੀਂ ਫਾਂਸੀ ਦਾ ਹੁਣ ਕੀ ਹਿਸਾਬ ਕਿਤਾਬ ਆ, ਕੀ ਨਹੀਂ ਜੀ ਹੁਣ।
ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਦੇ ਨਾਲ ਇਨਸਾਫ ਨਹੀਂ ਹੋਇਆ, ਇਸ ਬੇਟੀ ਦੇ ਨਾਲ ਇਨਸਾਫ ਹੋਏਗਾ?
ਆਪਾਂ ਤਾਂ ਕਹਿੰਦੇ ਆ ਜੀ ਪਰਮਾਤਮਾ ਜਲਦੀ ਤੋਂ ਜਲਦੀ ਇਹਨਾਂ ਨੂੰ ਇਨਸਾਫ ਦੇਵੇ ਜੀ। ਇਹਨਾਂ ਦਾ ਦੁੱਖ ਸਾਡੇ ਤੋਂ ਵੀ ਵੱਡਾ ਜੀ।